ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਅਪਡੇਟ ਆ ਰਹੀ ਹੈ, ਤਾਂ ਇੱਕ ਸਵਾਲ ਖੜਾ ਹੋ ਰਿਹਾ ਕਿ ਕੀ ਪੰਚਾਇਤੀ ਚੋਣਾਂ ਰੱਦ ਹੋਣਗੀਆਂ? ਜੀ ਹਾਂ, ਪੰਚਾਇਤੀ ਚੋਣਾਂ ਨੂੰ ਲੈ ਕੇ ਇੱਕ ਵਿਅਕਤੀ ਨੇ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੂੰ ਚੁਣੌਤੀ ਦਿੱਤੀ ਹੈ। ਚੰਡੀਗੜ੍ਹ ਦੇ ਰਹਿਣ ਵਾਲੇ ਕੁਲਜਿੰਦਰ ਸਿੰਘ ਨੇ ਇੱਕ ਪਟੀਸ਼ਨ ਦਰਜ ਕਰਵਾਈ ਹੈ ਹਾਈ ਕੋਰਟ ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਨੂੰ ਕਈ ਸਵਾਲ ਕੀਤੇ ਨੇ, ਪੰਜਾਬ ਸਰਕਾਰ ਦੇ ਪੰਚਾਇਤੀ ਚੋਣਾਂ ਦੇ ਇਸ ਸਿਸਟਮ ਦੇ ਉੱਪਰ ਸਵਾਲ ਖੜੇ ਕੀਤੇ ਨੇ। ਰਾਖਵੇਂਕਰਨ ਨੂੰ ਲੈ ਕੇ ਉਹਨਾਂ ਨੇ ਕਈ ਸਵਾਲ ਪੁੱਛੇ ਨੇ। ਉਹਨਾਂ ਨੇ ਇਸ ਨੋਟੀਫਿਕੇਸ਼ਨ ਦੇ ਉੱਪਰ ਸਵਾਲ ਖੜਾ ਕੀਤਾ ਕਿ ਇਹ ਨੋਟੀਫਿਕੇਸ਼ਨ ਚੋਣਾਂ ਦਾ ਜੋ ਪੰਦਰਾਂ ਅਕਤੂਬਰ ਨੂੰ ਹੋਣੀਆਂ ਨੇ, ਜਲਦਬਾਜ਼ੀ ਦੇ ਵਿੱਚ ਜਾਰੀ ਕੀਤਾ ਗਿਆ। ਖਾਸ ਕਰਕੇ ਜੋ ਨੋ ਡਿਊ ਸਰਟੀਫਿਕੇਟ ਲੈਣਾ ਹੈ ਉਮੀਦਵਾਰਾਂ ਨੇ, ਉਹਦੇ ਉੱਪਰ ਵੀ ਕਈ ਸਵਾਲ ਖੜੇ ਕੀਤੇ ਨੇ ਤੇ ਖਾਸ ਕਰਕੇ ਨਾਮਜ਼ਦਗੀਆਂ ਲਈ ਉਹਨਾਂ ਨੇ ਤਿੰਨ ਦਿਨ ਹੋਰ ਵੱਧ ਦੇਣ ਦੀ ਜਿਹੜੀ ਹੈ ਗੱਲ ਕਹੀ ਹੈ, ਕਿਉਂਕਿ ਦੋ ਤੇ ਤਿੰਨ ਅਕਤੂਬਰ ਨੂੰ ਛੁੱਟੀਆਂ ਨੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਉਮੀਦਵਾਰਾਂ ਕੋਲ ਆਪਣੀ ਤਿਆਰੀ ਕਰਨ ਲਈ, ਆਪਣੀ ਨਾਮਜ਼ਦਗੀ ਫਾਰਮ ਭਰਨ ਲਈ ਬਹੁਤ ਥੋੜੇ ਦਿਨ ਨੇ। ਹੁਣ ਕੱਲ ਨੂੰ ਜਾਣੀ ਕਿ ਇੱਕ ਅਕਤੂਬਰ ਨੂੰ ਪੰਜਾਬ ਸਰਕਾਰ ਨੇ ਇਸ ਦੇ ਉੱਪਰ ਆਪਣਾ ਜਵਾਬ ਦੇਣਾ ਹੈ ਹਾਈ ਕੋਰਟ ਦੇ ਵਿੱਚ। ਇਸ ਦੇ ਉੱਪਰ ਹਾਈ ਕੋਰਟ ਦਾ ਰੁਖ ਕੀ ਰਹੇਗਾ? ਹਾਈ ਕੋਰਟ ਜਿਹੜਾ ਇਸ ਚੋਣ ਨੂੰ ਰੱਦ ਕਰੇਗਾ, ਇਸ ਨੋਟੀਫਿਕੇਸ਼ਨ ਨੂੰ ਰੱਦ ਕਰੇਗਾ ਜਾਂ ਚੋਣਾਂ ਹੋਣਗੀਆਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ। ਫਿਲਹਾਲ ਅੱਜ ਦੀ ਘੜੀ ਪੰਚਾਇਤੀ ਚੋਣਾਂ ਦੇ ਉੱਪਰ ਹਾਈ ਕੋਰਟ ਦੇ ਵਿੱਚ ਇੱਕ ਚੁਣੌਤੀ ਦਿੱਤੀ ਗਈ ਹੈ। ਚੁਣੌਤੀ ਇਹ ਹੈ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜੋ ਰਾਖਵਾਂਕਰਨ ਕੀਤਾ ਗਿਆ, ਜੋ ਰਿਜ਼ਰਵੇਸ਼ਨ ਕੀਤੀ ਗਈ ਹੈ, ਉਹ ਉਸ ਨੂੰ ਲੈ ਕੇ ਵੀ ਕਈ ਸਵਾਲਾਂ ਦੇ ਘੇਰੇ ਦੇ ਵਿੱਚ ਪੰਜਾਬ ਸਰਕਾਰ ਨੂੰ ਲੈ ਕੇ ਆਂਦਾ। ਤਾਂ ਪੰਚਾਇਤੀ ਚੋਣਾਂ ਰੱਦ ਵੀ ਹੋ ਸਕਦੀਆਂ ਨੇ। ਹਾਈ ਕੋਰਟ ਇਸ ਦੇ ਉੱਪਰ ਕੀ ਰੁਖ ਅਪਣਾਉਂਦਾ, ਉਹ ਦੇਖਣਾ ਹੋਵੇਗਾ। ਤਾਂ ਅੱਜ ਦੀ ਘੜੀ ਜਿਹੜਾ ਹੈਗਾ ਪੰਜਾਬ ਸਰਕਾਰ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡੀ ਅਪਡੇਟ ਤੁਸੀਂ ਦੇਖ ਰਹੇ ਹੋ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਕੀ ਜਵਾਬ ਤਲਬੀ ਕਰਦੀ ਹੈ, ਇਹ ਦੇਖਣਾ ਹੋਵੇਗਾ।